ਤੇ ਇੱਕ ਤਸਵੀਰ ਅੱਜ ਆਈ ਹੈ ਸਾਹਮਣੇ। ਗਣਤੰਤਰ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਗਿਆ ਹੈ, ਪਰ ਪੰਜਾਬ ਦੇ ਮੋਗਾ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਇਸ ਕੜਾਕੇ ਦੀ ਠੰਡ ਦੇ ਵਿੱਚ, ਜਿੱਥੇ ਕਿ ਮੌਸਮ ਵਿਭਾਗ ਦੇ ਵੱਲੋਂ ਵੀ ਗਾਈਡਲਾਈਨ ਜਾਰੀ ਕੀਤੀ ਗਈ ਹੈ ਕਿ ਬਹੁਤ ਜ਼ਿਆਦਾ ਠੰਡ ਹੈ, ਉੱਥੇ ਹੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜ਼ਮੀਨ ਦੇ ਉੱਤੇ ਬਿਠਾਇਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਉੱਥੇ ਕੈਬਨਿਟ ਜਿਹੜੇ ਮਿਨਿਸਟਰ ਹੈ ਬਲਕਾਰ ਸਿੰਘ, ਮੁੱਖ ਮਹਿਮਾਨ ਦੇ ਵਜੋਂ ਜਿਹੜੇ ਉਹਨਾਂ ਨੇ ਸ਼ਿਰਕਤ ਕੀਤੀ ਹੈ।
ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਬਲਕਾਰ ਸਿੰਘ ਸਾਹਿਬ ਦਾ ਤੇ ਕੋਈ ਕਸੂਰ ਕਹਿ ਨਹੀਂ ਸਕਦੇ, ਲੇਕਿਨ ਜੇ ਉਹਨਾਂ ਨੇ ਬੱਚੇ ਦੇਖ ਲਏ ਸੀ ਜਦੋਂ ਸਲਾਮੀ ਲੈਂਦੇ ਜਾਂ ਬੈਠੇ, ਤੇ ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਨੂੰ ਚਾਹੀਦਾ ਕਿ ਘੱਟੋ ਘੱਟ ਸ਼ਰਮ ਨੂੰ ਹੱਥ ਮਾਰ ਲਓ ਵੀ 4-4 ਡਿਗਰੀ ਟੈਂਪਰੇਚਰ ਆ, ਤੁਸੀਂ ਬੱਚਿਆਂ ਨੂੰ ਭੁੰਜੇ ਬਿਠਾਇਆ ਹੈਗਾ, ਥੱਲੇ ਟਾਟ ਵੀ ਨਹੀਂ ਹੈ, ਆਪ ਤੁਸੀਂ ਚੌੜੇ ਹੋ ਕੇ ਕੁਰਸੀਆਂ ਤੇ ਸੋਫੇ ਸੈੱਟਾਂ ਤੇ ਬੈਠੇ ਹੋ, ਤੇ ਤੁਹਾਨੂੰ ਮਾੜੀ ਮੋਟੀ ਅਕਲ ਨਹੀਂ ਹੈ ਕਿ ਨਿਆਣਿਆਂ ਨੂੰ ਬਿਠਾਇਆ ਗਿਆ। ਪਹਿਲੀ ਗੱਲ ਸਰਕਾਰੀ ਛੁੱਟੀਆਂ ਤੇ ਇੰਨੇ ਬੱਚਿਆਂ ਨੂੰ ਜੇ ਤੁਸੀਂ ਬੁਲਾਉਣਾ ਸੀ, ਘੱਟੋ ਘੱਟ ਜਿਹੜੇ ਬੱਚੇ 11ਵੀਂ, 12ਵੀਂ ਜਾਂ 10ਵੀਂ ਸਕੂਲ 'ਚ ਪੜ੍ਹਦੇ, ਜਿਨ੍ਹਾਂ ਦੀ ਇਮਿਊਨਿਟੀ ਬੜੀ ਸਟਰੋਂਗ ਹੁੰਦੀ ਆ, ਹਨਾ, ਉਹਨਾਂ ਨੂੰ ਤੁਸੀਂ ਬਿਠਾ ਸਕਦੇ ਸੀ ਜੇ ਜ਼ਿਆਦਾ ਤੁਹਾਨੂੰ ਚਾਅ ਹੈਗਾ। ਪਰ ਘੱਟੋ ਘੱਟ ਜਿਹੜੇ ਨਿੱਕੇ ਬੱਚੇ ਸਕੂਲੀ ਬਿਠਾਏ, ਜਿਨ੍ਹਾਂ ਦੀ ਉਮਰ ਕੋਈ 5 ਸਾਲ, 6 ਸਾਲ, 7 ਸਾਲ, ਮੈਨੂੰ ਲੱਗਦਾ ਇਸ ਜਿਹੜੇ ਮੋਗੇ ਦਾ ਡਿਪਟੀ ਕਮਿਸ਼ਨਰ ਆ ਜਾਂ ਜ਼ਿਲ੍ਹਾ ਪ੍ਰਸ਼ਾਸਨ, ਉਹਨਾਂ ਦੀ ਅਕਲ ਨਹੀਂ ਹੈਗੀ, ਬੇਅਕਲੇ ਨੇ। ਵੀ ਘੱਟੋ ਘੱਟ ਜਾਂ ਜਿਹੜਾ ਜ਼ਿਲ੍ਹਾ ਐਜੂਕੇਸ਼ਨ ਅਫਸਰ ਆ, ਘੱਟੋ ਘੱਟ ਉਹਨਾਂ ਨੂੰ ਤਾਂ ਚਾਹੀਦੀ ਹੈ ਕਿ ਅਕਲ ਨੂੰ ਹੱਥ ਮਾਰਨ ਕਿ ਬੱਚਿਆਂ ਤਰਸ ਕਰੋ, ਇੰਨੀ ਡਿਗਰੀ, 4 ਡਿਗਰੀ ਟੈਂਪਰੇਚਰ ਆ, ਇੰਨੀ ਧੁੰਦ ਜ਼ਿਆਦਾ, ਹੱਡ ਚੀਰਵੀਂ ਠੰਡ ਆ। ਪਿੱਛੇ ਜਿਹੇ ਇੱਕ ਬੱਚੇ ਦੀ ਡੈਥ ਹੋ ਗਈ ਹੈ ਠੰਡ ਕਰਕੇ, ਤੇ ਜੇ ਕੱਲ੍ਹ ਨੂੰ ਕਿਸੇ ਬੱਚੇ ਦਾ ਨਫਾ ਨੁਕਸਾਨ ਹੋ ਜਾਂਦਾ ਤੇ ਕਿਹਦੀ ਮਾਂ ਨੂੰ ਮਾਸੀ ਕਵਾਂਗੇ? ਕੀ ਉਹ ਫਿਰ ਮੋਗੇ ਦਾ ਜਿਹੜਾ ਡੀਸੀ ਆ, ਉਹ ਨਿਆਣਾ ਭਰ ਦੂ ਕਿਸੇ ਦੀ, ਜਾਂ ਉਹ ਜ਼ਿਲ੍ਹਾ ਐਜੂਕੇਸ਼ਨ ਆਫੀਸਰ ਜਾਂ ਜਿਹੜਾ ਸੰਬੰਧਿਤ ਕਰਕੇ? ਤੇ ਇਹ ਤੇ ਘੱਟੋ ਘੱਟ ਡਿਪਟੀ ਕਮਿਸ਼ਨਰ ਲੁਧਿਆਣੇ ਨੂੰ ਚਾਹੀਦਾ ਕਿ ਘੱਟੋ ਘੱਟ ਜੇ ਤੁਸੀਂ ਅਕਲ ਨੂੰ ਹੱਥ ਮਾਰਨਾ ਚਾਹੀਦਾ ਕਿ ਕਿਵੇਂ ਬੱਚਿਆਂ ਨੂੰ ਤੁਸੀਂ ਬਿਠਾਇਆ, ਤੁਹਾਨੂੰ ਭੋਰਾ ਤਰਸ ਨਹੀਂ ਹੈ ਕਿ ਉੱਥੇ ਐਮਐਲਏ ਦੇ ਨਿਆਣੇ ਬੈਠੇ ਸੀ, ਕਿ ਡੀਸੀ ਦੇ ਨਿਆਣਾ ਬੈਠਾ ਸੀ ਉੱਥੇ, ਕਿ ਐਸਐਸਪੀ ਦਾ ਬੈਠਾ ਸੀ, ਕਿ ਮੰਤਰੀ ਦੇ ਨਿਆਣੇ ਬੈਠੇ ਸੀ, ਜਾਂ ਹੋਰ ਅਫਸਰਾਂ ਦੇ ਨਿਆਣੇ ਭੁੰਜੇ ਬਿਠਾਏ ਨੇ ਥੱਲੇ? ਵੀ ਘੱਟੋ ਘੱਟ ਅਕਲ ਤੋਂ ਕੰਮ ਲੈਣਾ ਚਾਹੀਦਾ ਹੈਗਾ। ਮੰਨਿਆ ਕਿ ਬਲਕਾਰ ਸਿੰਘ ਦਾ ਕੋਈ ਰੋਲ ਨਹੀਂ, ਉਹਨਾਂ ਦੇ ਝੰਡਾ ਲਹਿਰਾਇਆ, ਸਲਾਮੀ ਲੈ ਲਈ, ਪਰ ਜੇ ਬਲਕਾਰ ਸਿੰਘ ਨੂੰ ਪਤਾ ਕਿ ਉੱਥੇ ਬੱਚੇ ਬੈਠੇ, ਉਹਨਾਂ ਨੂੰ ਉਠਾ ਦੇਣਾ ਚਾਹੀਦਾ ਸੀ ਕਿ ਉਹਨਾਂ ਨੂੰ ਕੁਰਸੀਆਂ ਤੇ ਬਿਠਾਓ। ਇਹ ਇਸੇ ਕਰਕੇ ਆਪਾਂ ਕਹਿ ਰਹੇ ਨੇ ਕਿ aam aadmi party ਵਾਲੇ ਨਾ ਕਹਿੰਦੇ ਕਿ ਅਸੀਂ ਆਮ ਘਰਾਂ ਚੋਂ, ਇਹ ਖਾਸ ਬਣ ਚੁੱਕੇ ਨੇ। ਆਮ ਘਰਾਂ ਤੱਕ ਉਦੋਂ ਸੀ ਜਦੋਂ ਐਮਐਲਏ ਨਹੀਂ ਬਣੇ, ਹੁਣ ਆਮ ਘਰ ਅਸੀਂ ਆ ਜਾਂ ਜਿਹੜੇ ਨਿਆਣੇ ਸੀ, ਜਿਹੜੇ ਆਮ ਲੋਕ ਜਿਨ੍ਹਾਂ ਦੇ ਕੋਈ ਹੈ ਨਹੀਂ। ਇਸ ਕਰਕੇ ਇਹ ਸਾਰੇ 117 ਖਾਸ ਨੇ ਜਾਂ 117 ਚੋਂ ਜਿਹੜੇ 92 ਉਹ ਖਾਸ ਬਣ ਚੁੱਕੇ ਨੇ, ਬਾਕੀ ਪੰਜਾਬ ਦੀ ਜਨਤਾ ਆਮ ਆ। ਤੇ ਇਸ ਕਰਕੇ ਆ ਜਿਹੜਾ ਨਿਆਣਿਆਂ ਨੂੰ ਭੁੰਜੇ ਬਿਠਾਇਆ ਗਿਆ, ਇਹ ਤੇ ਮੈਨੂੰ ਇਹ ਲੱਗਦਾ ਕਿ ਇਸ ਮਸਲੇ 'ਚ ਜਿਹੜਾ ਪੰਜਾਬ ਦਾ ਬਾਲ ਅਧਿਕਾਰ ਕਮਿਸ਼ਨ ਆ, ਉਹਨੂੰ ਨੋਟਿਸ ਲੈਣਾ ਚਾਹੀਦਾ, ਡਿਪਟੀ ਕਮਿਸ਼ਨਰ ਮੋਗੇ ਨੂੰ ਤਲਬ ਕਰਨਾ ਚਾਹੀਦਾ, ਜ਼ਿਲ੍ਹਾ ਸਿੱਖਿਆ ਅਫਸਰ ਨੂੰ ਤਲਬ ਕਰਨਾ ਚਾਹੀਦਾ, ਉਸ ਸਕੂਲ ਦੇ ਪ੍ਰਿੰਸੀਪਲ ਨੂੰ ਤਲਬ ਕਰਨਾ ਚਾਹੀਦਾ ਹੈਗਾ ਕਿ ਤੁਸੀਂ ਛੋਟੇ-ਛੋਟੇ ਜਿਹੜੇ ਉਮਰ ਦੇ ਬੱਚੇ ਪ੍ਰਾਇਮਰੀ ਸਕੂਲ ਦੇ ਜਾਂ ਮਿਡਲ ਸਕੂਲ ਦੇ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਉੱਥੇ ਕਿਉਂ ਬਿਠਾਇਆ ਹੈਗਾ? ਤੁਸੀਂ ਬਿਠਾਣਾ ਵਾ ਕਾਲਜ ਵਾਲੇ ਬੱਚੇ ਲੈ ਲਓ, 11ਵੀਂ 12ਵੀਂ ਵਾਲੇ ਬੱਚੇ ਲੈ ਲਓ, ਆਹ ਜਿਹੜੇ ਵਿਚਾਰੇ ਬਿਲਕੁਲ ਨਿਆਣੇ ਬਿਠਾਏ ਹੈਗੇ, ਘੱਟੋ ਘੱਟ ਤਰਸ ਆਉਣਾ ਚਾਹੀਦਾ। ਜਾਂ ਫਿਰ ਤੁਹਾਡੇ ਤੁਸੀਂ ਦਿਲ ਨਹੀਂ ਹੈ ਤੁਹਾਡੇ, ਤੁਸੀਂ ਪੱਥਰ ਇਨਸਾਨ ਹੋ।
ਤੇ ਮੈਨੂੰ ਲੱਗਦਾ ਇਸ ਮਸਲੇ ਦੇ ਜ਼ਿਲ੍ਹਾ ਪ੍ਰਸ਼ਾਸਨ ਉਹ ਦਿਲ ਨਹੀਂ ਹੈਗੇ, ਉਹ ਪੱਥਰ ਨੁਮਾ ਇਨਸਾਨ ਹੈ ਜਿਨ੍ਹਾਂ ਨੂੰ ਭੋਰਾ ਵੀ ਤਰਸ ਨਹੀਂ ਆਇਆ ਬੱਚਿਆਂ ਤੇ ਕਿ ਇੰਨੀ ਜ਼ਿਆਦਾ ਠੰਡ ਹੈ। ਤੁਸੀਂ ਤੇ ਆਪ ਚੌੜੇ ਹੋ ਕੇ ਥੱਲੇ ਸੋਫਾ ਸੈੱਟ ਵਧੀਆ ਵਧੀਆ ਕੁਰਸੀਆਂ ਰੱਖੀਆਂ, ਉੱਪਰ ਮੈਟ ਵਿਛਾਏ ਤੇ ਨਿਆਣੇ ਭੁੰਜੇ ਬਿਠਾਏ ਹੈਗੇ ਨੇ। ਤੇ ਇਸ ਮਸਲੇ 'ਚ ਤੇ ਪੰਜਾਬ ਦੇ ਐਜੂਕੇਸ਼ਨ ਮੰਤਰੀ harjot singh bains ਸਾਹਿਬ ਨੂੰ ਵੀ ਚਾਹੀਦਾ ਕਿ ਜਿੱਥੇ ਜਿੱਥੇ ਨਿਆਣਿਆਂ ਨੂੰ ਭੁੰਜੇ ਬਿਠਾਇਆ ਗਿਆ, ਘੱਟੋ ਘੱਟ ਉਹੋ ਜਿਹੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਜਾਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਤਲਬ ਕਰਨ ਕਿ ਘੱਟੋ ਘੱਟ ਮਾੜਾ ਜਿਹਾ ਅਕਲ ਨੂੰ ਹੱਥ ਤੇ ਮਾਰ ਲੈਂਦੇ ਆ ਕਿ ਕਿਉਂ ਤੁਸੀਂ ਇਹ ਪਾਪ, ਮੈਨੂੰ ਲੱਗਦਾ ਕਿ ਬੱਚਿਆਂ ਨੂੰ ਅੱਜ ਭੁੰਜੇ ਬਿਠਾ ਕੇ 4 ਡਿਗਰੀ ਟੈਂਪਰੇਚਰ ਹੋਵੇ ਬਿਠਾ ਕੇ ਇਹਨਾਂ ਨੇ ਪਾਪ ਹੀ ਕੀਤਾ। ਇਹਨਾਂ ਨੂੰ ਪਰਮਾਤਮਾ ਮੈਨੂੰ ਲੱਗਦਾ ਕਦੀ ਬਖਸ਼ੇਗੀ ਨਹੀਂ, ਇਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ।
ਸਵਾਲ ਇਹ ਵੀ ਹੈ ਨਾ ਕਿ ਸਕੂਲ ਦਾ ਪ੍ਰਸ਼ਾਸਨ ਕੀ ਕਰ ਰਿਹਾ ਸੀ? ਉਹਨਾਂ ਨੂੰ ਨਹੀਂ ਪਤਾ ਸੀ ਕਿ ਜੇਕਰ ਬੱਚੇ ਅੱਜ ਪ੍ਰੋਗਰਾਮ ਹੈਗਾ ਤਾਂ ਟਾਟ ਦਾ ਪ੍ਰਬੰਧ ਕਰ ਸਕਦੇ ਸੀ?
ਨਹੀਂ, ਟਾਟ ਦਾ ਸਵਾਲ ਨਹੀਂ ਹੈਗਾ, ਬੱਚਿਆਂ ਨੂੰ ਬਿਠਾਇਆ ਹੀ ਕਿਉਂ? ਟਾਟ ਦਾ ਸਵਾਲ ਨਹੀਂ, ਛੋਟੇ ਬੱਚਿਆਂ ਨੂੰ ਬਿਠਾਇਆ ਕਿਉਂ ਨਹੀਂ? ਤੁਸੀਂ ਘੱਟੋ ਘੱਟ ਜੇ ਵਾਕਈ ਤੁਸੀਂ ਟੌਰ ਬਣਾਉਣਾ ਆਪਣਾ ਵੀ ਆਹ ਦੇਖੋ ਜੀ ਸਕੂਲੀ ਬੱਚੇ ਵੀ ਤੇ 11ਵੀਂ 12ਵੀਂ ਵਾਲੇ ਬੱਚੇ ਹੈਗੇ, 10ਵੀਂ 11ਵੀਂ 12ਵੀਂ ਜਿਹੜੇ ਸੀਨੀਅਰ ਬੱਚੇ ਹੁੰਦੇ ਜਿਹਨਾਂ ਦੀ ਉਮਰ 15 16 17 18 ਸਾਲ, ਉਹਨਾਂ ਨੂੰ ਬੁਲਾ ਲੈਂਦੇ ਹੈਗੇ। ਟਾਟਾਂ ਦਾ ਤਾਂ ਸਵਾਲ ਨਹੀਂ ਹੈਗਾ। ਸਵਾਲ ਇਹ ਹੈ ਕਿ ਨਿਆਣਿਆਂ ਨੂੰ ਕਿਉਂ ਬੁਲਾਇਆ ਗਿਆ, ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ, ਛੋਟੇ ਬੱਚਿਆਂ ਨੂੰ ਕਿਉਂ ਬੁਲਾਇਆ, ਉਹ ਸਵਾਲ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਤਮਾਮ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਰਿਹਰਸਲ ਹੁੰਦੀ ਆ, ਇਹ ਘੱਟੋ ਘੱਟ 15 ਦਿਨ ਰਿਹਰਸਲ ਚੱਲਦੀ, ਤਾਂ ਉਦੋਂ ਨਹੀਂ ਅੰਮ੍ਰਿਤਸਰ ਜਿਹੜਾ ਮੋਗੇ ਦਾ ਡਿਪਟੀ ਕਮਿਸ਼ਨਰ ਉਹਨੂੰ ਨਹੀਂ ਅਕਲ ਆਈ, ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਕਲ ਨਾ ਆਈ, ਜਾਂ ਜਿਹੜੇ ਉੱਥੇ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਨੂੰ ਨਹੀਂ ਅਕਲ ਆਈ ਕਿ ਅਸੀਂ ਆਹ ਕਰ ਕੀ ਰਹੇ, ਗੁਨਾਹ ਕਰ ਰਹੇ ਹਾਂ ਜਿਹੜੇ ਬੱਚਿਆਂ ਨੂੰ ਅੱਜ ਅਸੀਂ ਬੁਲਾ ਰਹੇ, ਕਿਉਂਕਿ ਠੰਡ ਅੱਜ ਥੋੜ੍ਹਾ ਪੈ ਰਹੀ ਹੈ, ਪਿਛਲੇ 1 ਮਹੀਨੇ ਤੋਂ ਹੀ 4-4 5-5 ਡਿਗਰੀ ਟੈਂਪਰੇਚਰ ਹੈ ਤੇ ਪਿਛਲੇ 15-20 ਤੋਂ ਇਹ ਰਿਹਰਸਲ ਚੱਲਦੀ, ਉਦੋਂ ਉਹਨਾਂ ਨੂੰ ਮਾਸਾ ਭੋਰਾ ਉਹਨਾਂ ਨੇ ਆਪਣੀ ਅਕਲ ਨੂੰ ਹੱਥ ਨਹੀਂ ਮਾਰਿਆ ਗਿਆ। ਮੈਨੂੰ ਲੱਗਦਾ ਕਿ ਅਫਸਰਾਂ ਦਾ ਵੀ ਦਿਮਾਗ ਖਰਾਬ ਆ ਪੰਜਾਬ ਦੇ।